ਜਦੋਂ ਦੇ ਆਪਾਂ ਸੋਸ਼ਲ ਮੀਡੀਆ ਦੇ ਉੱਪਰ ਐਕਟਿਵ ਹੋਏ ਹਾਂ, ਤਾਂ ਉਦੋਂ ਦੇ ਹੀ ਲਗਾਤਾਰ ਜਿਹੜੇ ਸਵਾਲ ਆ ਰਹੇ ਨੇ ਵੀ ਔਰਗੈਨਿਕ ਖੇਤੀ ਕਿਵੇਂ ਹੋ ਸਕਦੀ ਆ, ਔਰਗੈਨਿਕ ਖੇਤੀ ਕਿਵੇਂ ਨਹੀਂ, ਔਰਗੈਨਿਕ ਖੇਤੀ ਆਪਾਂ ਨੂੰ ਕਿਉਂ ਕਰਨੀ ਚਾਹੀਦੀ ਆ, ਇਹ ਵੱਡਾ ਸਵਾਲ ਆ।
ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ, ਜਿਹਦੇ ਵਿੱਚ ਪੂਰੀ ਦੁਨੀਆ ਦਾ 50% ਜਿਹੜਾ ਅਨਾਜ ਆ ਉਹ ਪੰਜਾਬ ਪੈਦਾ ਕਰਦਾ, ਪਰ ਪੰਜਾਬ ਦੇ ਲੋਕ ਆਪਣਾ ਜਿਹੜਾ ਖਾਣਾ ਹੈ ਉਹ ਆਪ ਬਾਜ਼ਾਰ 'ਚੋਂ ਮੁੱਲ ਲੈਂਦੇ ਨੇ। ਇਹ ਇੱਕ ਵੱਡਾ ਕਾਰਨ ਆ ਵੀ ਤੁਹਾਨੂੰ ਆਪਣੇ ਘਰ ਦੇ ਵਿੱਚ ਆਪਣੀ ਸਬਜ਼ੀ ਆਪ ਪੈਦਾ ਕਰਨੀ ਚਾਹੀਦੀ ਆ। ਦੂਜਾ ਮੁੱਖ ਕਾਰਨ, ਪੰਜਾਬ ਦੀ ਮਿੱਟੀ, ਪੰਜਾਬ ਦਾ ਵਾਤਾਵਰਨ ਲਗਾਤਾਰ ਕੈਮੀਕਲਾਂ ਦੇ ਨਾਲ ਜਿਹੜਾ ਕਿ ਖਰਾਬ ਹੋ ਰਿਹਾ। ਇਹਨੂੰ ਬਚਾਉਣ ਦੀ ਲੋੜ ਆ ਤਾਂ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਖੇਤੀ ਲਗਾਤਾਰ ਕਰ ਸਕੀਏ। ਤੁਹਾਡੇ ਜੋ ਘਰ ਦੇ ਵਿੱਚ ਸਬਜ਼ੀ ਆ ਰਹੀ ਆ, ਉਹ ਕਿੰਨੇ ਕੈਮੀਕਲਾਂ ਜਾਂ ਕਿੰਨੇ ਕੀਟਨਾਸ਼ਕਾਂ ਨਾਲ ਸਪਰੇਹਾਂ ਕਰਕੇ ਤੁਹਾਡੇ ਘਰ ਆ ਰਹੀ ਆ, ਇਹ ਆਪਾਂ ਨੂੰ ਵੀ ਨਹੀਂ ਪਤਾ। ਅਤੇ ਉਹ ਸਬਜ਼ੀਆਂ ਲਗਾਤਾਰ ਆਪਾਂ ਖਾ ਕੇ ਜਿਹੜੇ ਬਿਮਾਰ ਹੋ ਰਹੇ ਹਾਂ, ਤਾਂ ਕਰਕੇ ਜਿਹੜੀ ਆਪਾਂ ਨੂੰ ਔਰਗੈਨਿਕ ਖੇਤੀ ਵੱਲ ਆਉਣਾ ਚਾਹੀਦਾ। ਇੱਕ ਹੋਰ ਕਾਰਨ ਆ ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੂੰ ਉਹਦੇ ਰਿਜ਼ਲਟ ਦਿਖਣੇ ਸ਼ੁਰੂ ਹੋਣਗੇ। ਜਿਹੜੇ ਆਪਾਂ ਪੰਜਾਬ ਦੇ ਲੋਕ ਆਪਣੇ ਬੱਚਿਆਂ ਨੂੰ ਕਹਿੰਦੇ ਵੀ ਖੇਤੀ ਦੇ ਵਿੱਚ ਕੁਛ ਨਹੀਂ ਰੱਖਿਆ, ਖੇਤੀ ਆਪਾਂ ਨੂੰ ਕੀ ਦਿੰਦੀ ਆ? ਆਪਾਂ ਨੂੰ ਨੌਕਰੀਆਂ ਕਰਨੀਆਂ ਚਾਹੀਦੀਆਂ ਨੇ, ਆਪਾਂ ਨੂੰ ਖੇਤੀ ਸਭ ਕੁਝ ਦਿੰਦੀ ਆ। ਜਿਹੜਾ ਬੰਦਾ ਅੱਜ ਦੇ ਟਾਈਮ 'ਚ ਆਪਣੇ ਘਰ ਦੀ ਖੁਰਾਕ ਆਪ ਪੈਦਾ ਕਰ ਸਕਦਾ, ਉਹ ਆਪ ਰਾਜਾ। ਇਹ ਕੁਛ ਕਾਰਨ ਨੇ ਜਿਨ੍ਹਾਂ ਦੇ ਕਾਰਨ ਤੁਹਾਨੂੰ ਕੁਦਰਤੀ ਖੇਤੀ ਕਰਨੀ ਚਾਹੀਦੀ ਆ।